ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ। I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵਜੇ ਨੇ ਗਿਆਰਾਂ ਤੇ ਗਿਆਰਾਂ ਵਜੇ ਤੁਹਾਨੂੰ ਪਤਾ ਹੀ ਆ ਇੱਕੋ ਹੀ ਕੰਮ ਹੁੰਦਾ ਹੁਣ, ਮੁੱਲਾਂ ਦੀ ਦੌੜ ਮਸੀਤਾਂ ਤੱਕ, ਬਠਿੰਡੇ ਤੱਕ ਦੌੜ ਲਾਉਣੀ ਪੈਂਦੀ ਆ। ਤੇ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ।
ਆਹ ਲਾ ਯਾਰ ਚਾਰਜ।
ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਪਿੱਛੇ
ਮੰਮੀ ਫੜਾਉਣ ਲੱਗੀ ਪਰੌਂਠੀ। ਮੰਮੀ ਕਹਿੰਦੀ ਪਰੌਂਠੀ ਲੈ ਜਾਓ ਨਾਲ, ਕਿਉਂਕਿ ਤਕਦੀਰ ਅੱਜ ਹੁਣੇ ਉੱਠੀ ਆ ਹਜੇ।
Thanks mummy.
ਆ ਵੀ ਐਨਕਾਂ ਆਈਆਂ ਇਹਦੀਆਂ।
ਪਾਣੀ ਤਾਂ ਮੰਮੀ ਦੁੱਧ ਪੀਂਦੀ ਨਹੀਂ, ਦੂਜਾ ਕਰ ਲਿਆ। ਆ ਵੇਖ ਕਾਕੇ, ਮੰਮੀ ਚੰਗਾ। ਆ ਵੇਖ ਕਾਕੇ, ਨੋ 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 ਨੋ।
ਚਲੋ ਜੀ, ਆ ਲੈ ਸ਼ਟਰ ਦੀ ਚਾਬੀ। ਕੀ ਕਹਿੰਦੀ ਆ? ਆ ਲੈ ਲੈ ਫਿਰ, ਆਹ ਵਾਲੀਆਂ ਨਹੀਂ ਲੈਣੀ।
ਆ ਲੈ ਲੈ ਬਾਜ ਲੈ ਲੈ ਫੇ ਪਾਪੇ ਦੇ ਬਾਜ। ਕੀ ਲੈਣਾ, ਕੀ ਲੈਣਾ ਫਿਰ ਉਹ ਦੱਸ ਦੇ।
ਹੋਰ ਚਲੋ ਜੀ, ਚੱਲੀਏ ਬਠਿੰਡੇ ਨੂੰ ਅੱਜ। ਅੱਜ ਬਠਿੰਡੇ ਬਸ।
ਕਿ ਜਿੰਦ ਮਾਹੀ ਦੇ ਚੱਲਿਓ ਬਠਿੰਡੇ। ਤੁਸੀਂ ਵੀ ਦੇਖੋ ਆ ਨੇਲ ਦੇ ਵਿੱਚ ਇਹ ਮੈਂ ਪਹਿਲੀ ਵਾਰੀ ਅੱਜ ਕੀਤੇ ਆ, ਇਹ ਕੀਤੇ ਆ ਜੈਲ, ਠੀਕ ਆ। ਤੇ ਮਹਿਕ ਨੂੰ ਵੀ ਦਿਖਾਉਣੇ ਆ ਮੈਂ ਕਿ ਆ ਦੇਖ ਦੇਖ ਹੱਥ ਮੇਰਾ
ਕੀ ਹੈ, ਕੀ ਲਿਖਿਆ? ਨਾਂ ਲਿਖਿਆ ਲੈ ਫਿਰ।
ਕਿੱਦਾਂ ਦਾ ਲੱਗਾ।
ਹੂੰ,
ਹੈਪੀ ਬਰਥਡੇ ਦਾ ਸਰਪ੍ਰਾਈਜ਼
ਨੌਆਂ ਚ ਵੀ ਨਾਂ ਹੈ ਸਾਡਾ ਕੋਈ।
ਸੋਹਣਾ ਲੱਗਦਾ ਨਾ।
ਹਾਂ,
ਮਹਿਕ ਲਿਖਾ ਲਿਖਿਆ ਮੈਂ ਆਪ ਕੀਤਾ ਅੱਜ ਨੇਲ ਆਰਟ। ਇਹ ਆ ਦੋਵਾਂ ਤੇ ਛੱਡਿਆ ਕਿਉਂਕਿ ਕੱਲ ਨੂੰ ਇਹਦੇ ਤੇ ਪ੍ਰੈਕਟਿਸ ਕਰਨੀ ਆ। ਸੋ ਅੱਜ ਲਈ ਜਿਹੜਾ ਆਪਾਂ ਜੈਲ ਨੇਲ ਕਰਕੇ ਆਏ ਆ, ਆਪਣੇ ਆਪ ਕੀਤੇ ਆ ਮੈਂ ਮੈਂ ਕਿ ਸਾਰੇ ਨੇਲ ਸਫਾਈ ਆ ਨਾ। ਤੁਸੀਂ ਵੀ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਫ਼ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਕਾਫਿਨ ਸ਼ੇਪ ਰੱਖੀ ਆ, ਸ਼ੇਪ ਰੱਖੀ ਆ ਇਹਦੀ ਆਪਾਂ, ਤੇ ਤੁਸੀਂ ਦੱਸਿਓ ਵੀ ਸਫਾਈ ਹੈਗੀ ਹੈ ਕਿ ਨਹੀਂ, ਕਿਉਂਕਿ ਇਹ ਅੱਜ ਮੈਂ ਫਸਟ ਟਾਈਮ ਟਰਾਈ ਕੀਤੇ ਆ।
ਹੂੰ,
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਫ਼ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਵਿੱਚ ਬਹੁਤ ਜਾਣੇ ਹੋਣਗੇ ਵੀ ਨੇਲ ਆਰਟਿਸਟ ਜਿਹੜੇ ਸਾਨੂੰ ਦੇਖਦੇ ਆ ਹਨਾ, ਉਹ ਵੀ ਜ਼ਰੂਰ ਕਮੈਂਟ ਕਰਿਓ। ਵੈਸੇ ਜਿੱਥੋਂ ਮੈਂ ਸਿੱਖਦੀ ਆ ਦੀਦੀ ਨੇ, ਉਹਨਾਂ ਨੇ ਕਿਹਾ ਵੀ ਪਹਿਲੀ ਵਾਰ ਦੇ ਵਿੱਚ ਬਹੁਤ ਵਧੀਆ ਕੀਤੇ ਆ ਜੋਤ, ਬਹੁਤ ਪਰਫੈਕਟ ਕੀਤੇ ਆ, ਵੀ ਲੱਗ ਨਹੀਂ ਰਿਹਾ ਵੀ ਪਹਿਲੀ ਵਾਰ ਕੀਤੇ ਆ। ਤੇ ਮਹਿਕਦੀਪ ਦਾ ਨਾਮ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਦੋ ਹਾਰਟ ਪਾ ਕੇ ਵਿੱਚ ਮਹਿਕ ਬਾੜ ਦਿੱਤਾ। ਤੇ ਜੇਕਰ ਤੁਸੀਂ ਚਾਹੁੰਦੇ ਆ ਵੀ ਤੁਸੀਂ ਘਰੇ ਬੈਠ ਕੇ ਸਿੱਖਣਾ ਆ ਤਾਂ ਮੈਨੂੰ ਦੱਸਿਓ, ਫਿਰ ਮੈਂ ਇੱਕ ਚੈਨਲ ਬਣਾ ਕੇ ਉੱਤੇ ਸ਼ਾਰਟਸ ਵੀਡੀਓ ਪਾਇਆ ਕਰੂੰਗੀ ਵੀ ਆਪਾਂ ਕਿੱਦਾਂ ਕੀ ਕਰਨਾ ਆ, ਸ਼ੇਪਸ ਬਣਾਉਣੀਆਂ ਸਾਰਾ, ਮਤਲਬ ਆਪਾਂ ਜਿਹੜਾ ਕੋਰਸ ਪੇ ਕਰਕੇ ਸਿੱਖਦੇ ਹੋ ਮੈਂ ਤੁਹਾਨੂੰ ਆਨਲਾਈਨ ਸਿਖਾ ਸਕਦੀ ਹਾਂ। ਜੇਕਰ ਤੁਸੀਂ ਚਾਹੁੰਦੇ ਆ ਫਿਰ ਆਪਾਂ ਇੱਕ ਸ਼ਾਰਟ ਵੀਡੀਓ ਵਾਲਾ ਸ਼ਾਰਟ ਵੀਡੀਓ ਬਣਾਇਆ ਕਰਾਂਗੇ ਤੇ YouTube ਤੇ ਇੱਕ ਚੈਨਲ ਬਣਾ ਲਾਂਗੇ ਜਿਹਦੇ ਤੇ ਸ਼ਾਰਟ ਵੀਡੀਓਜ਼ ਹੋਇਆ ਕਰਨਗੀਆਂ ਤੇ ਤੁਹਾਨੂੰ ਆਪਾਂ ਨੇਲਸ ਦੀ ਇਨਫੋਰਮੇਸ਼ਨ ਦਿਆ ਕਰਾਂਗੇ। ਕਮੈਂਟ ਕਰਿਓ ਜੇ ਤੁਸੀਂ ਚਾਹੁੰਦੇ ਆ, ਫਿਰ ਆਪਾਂ ਬਣਾ ਕੇ ਉਵੇਂ ਕਰ ਲਾਂਗੇ।
ਰਲ ਕੇ ਆਈ ਆ ਉੱਥੋਂ ਦੀ।
ਅੰਦਰ ਨਹੀਂ ਆਇਆ ਹੈਗਾ ਤਰਬੂਜ ਦਾ ਸੰਤਰਾ। ਪਾਪੇ ਉਹਨਾਂ ਨੂੰ ਅੰਦਰ ਹੀ ਆ ਜਾਣ, ਭੁੱਖ ਬਹੁਤ ਲੱਗੀ ਆ।
ਲਓ ਜੀ, ਪਾਪੇ ਹੋਰਾਂ ਨੂੰ ਵੀ ਬਰਥਡੇ ਦੀ। ਕੀ ਸੀਗਾ?
ਸਰਪ੍ਰਾਈਜ਼।
ਕੀ ਸੀ ਪਾਪਾ?
ਆ ਸੀ।
ਹਾਂ, ਨਿੱਕੀ।
ਇਹ ਕੀ ਹੈ?
ਸਰਪ੍ਰਾਈਜ਼।
ਹੈਂ?
ਸਰਪ੍ਰਾਈਜ਼।
ਪਾਪਾ, ਮੰਮੀ ਨੂੰ ਵੀ ਬੁਲਾ।
ਅੱਜ ਸਨੇਕਰ ਦਾ ਪੀਜ਼ਾ ਖਾਣ ਲੱਗੇ ਆ।
ਹੂੰ, ਦੇਖੀ।
ਪਿੱਤਲ ਦਾ?
ਹਾਂ,
ਕਿੰਨੇ ਦਾ?
ਹਾਂ, ਸੋਹਣਾ
ਛੇ ਸੌ ਦਾ।
ਸਹੀ ਆ।
ਸੋਹਣਾ ਆ ਹਨਾ?
ਹੂੰ, ਗੋਨੇ ਵਾਲੇ ਦਾ
ਕਿੱਥੋਂ ਦਾ?
ਗੋਨੇ ਨੇ।
ਵਧੀਆ ਆ।
ਨਿੱਕਾ ਜਿਹਾ।
ਉਹ ਦੂਜਾ ਭਾਰਾ ਵਾਲਾ ਸੀਗਾ, ਉਹ ਸਸਤਾ ਸੀ ਇਹਦੇ ਨਾਲ।
ਹੂੰ।
ਜੇ ਕੋਈ ਬਹਾਨਾ ਮਾਰਿਆ ਮੇਰੀ ਢੂਈ ਦੁਖਦੀ ਤੇ ਮੇਰੀ ਸ਼ੂਈ ਦੁਖਦੀ ਆ, ਤਾਂ ਤੇਰੀਆਂ ਦੇਖੀ ਮੈਂ ਫਿਰ ਭਾਂਦੀ ਨਾਸਾਂ।
ਚਾਚੀ ਨੇ ਸਿਉਣਾ ਸੂਟ ਤਾਂ।
ਹਾਂ,
ਇਹ ਚਾਚੀ ਇਹਦੀ ਵੈ ਚੱਕ ਦੇ ਆ ਗੱਗੂ ਬੜੇ।
ਹੁਣ ਜੇ ਕੋਈ ਬਹਾਨਾ ਮਾਰਿਆ, ਇੱਥੇ ਪਈ ਆ, ਉੱਥੇ ਸਾਹਮਣੇ ਕੰਧ ਤੇ।
ਇੱਥੇ ਹੈ।
ਯੋ ਯੋ ਕਾਲਾ ਸਿੰਘ। ਹੁਣ ਵੀ ਲਓ, ਮੁਬਾਰਕਾਂ ਦਿਓ ਸਾਡੀ ਗੱਗੂ ਨੂੰ, ਗੱਗੂ ਉਰਫ ਹਰਵਿੰਦਰ ਕੌਰ ਬਰਾੜ ਨੂੰ ਨਵੀਂ ਮਸ਼ੀਨਰੀ ਦੀਆਂ।
ਸਾਡੀ
ਹੁਣ ਜੇ ਕੋਈ ਬਹਾਨਾ ਮਾਰਿਆ, ਕੋਟ ਜਿਹਾ ਪਾੜ ਦੇਣਾ ਤੇਰਾ ਮੈਂ। ਚਲੋ ਜੀ, ਹੁਣ ਮੈਂ ਚੱਲੀ ਆ। ਇੱਧਰ ਸਾਡੀ ਭੈਣ ਆਈ ਸੀ, ਰਾਣੀ ਭੈਣ, ਤੇ ਇੱਧਰ ਸੀ ਸਾਡਾ ਬੜੀ, ਇੱਧਰ ਸੀ ਸਾਡਾ ਬਾਪੂ ਬਾ
ਕੀ ਦੇਖ ਹੈ?
ਹੈ ਸੀ ਸੀ ਟਾਈਮ ਹੀ ਨਹੀਂ ਲੱਗਾ। ਬਾਪੂ ਖੇਡਦਾ ਬਾਹ, ਗਰਮੀਆਂ ਗਰਮੀਆਂ ਖੇਡਾਂਗੇ ਹੁਣ ਬਾਪੂ।
ਸਾਡੀ ਮੱਝ ਨੂੰ ਵੀ ਜਿੰਦਰਾ ਲਾ ਕੇ ਰੱਖਣਾ ਪੈਂਦਾ, ਉਹ ਖੁੱਲ ਜਾਂਦੀ ਹੈ।
ਕਿਉਂ? ਲੈ ਤੇ ਹਾਂ, ਕਿੰਨੇ ਦਿਨ ਆ ਇੱਥੇ? ਕਿੰਨੇ ਦਿਨ? ਹਫਤਾ ਕੁ ਤਾਂ ਲਾ ਭੈਣ ਬਣੀ, ਸਾਡਾ ਜੀ ਲੱਗੇ।
ਭੂਆ ਦੇ ਵੀ ਨੇਲ ਉਹ ਕਰਦੀ।
ਨੌ ਪਾਲਸ਼ ਲਾਉਂਗੀ ਇਹਦੇ ਵੀ, ਲਾਉਂਗੀ ਅੱਜ, ਅੱਜ ਨਹੀਂ ਕੱਲ ਨੂੰ ਲਾਉਂਗੀ, ਕੱਲ ਨੂੰ। ਅੱਜ ਹੁਣ ਭੜਥਾ ਬਣਾ ਲਵਾਂ, ਦੇ ਕੇ ਜਾਊਂਗੀ ਫਿਰ ਮੈਂ। ਹਾਂ ਲੈ ਬਾਪੂ ਵੀ
ਪੁੱਤ ਬਾਪੂ ਦਾ
ਬਾਪ ਸਾਰੇ ਕਹਿੰਦੇ ਭੜਥਾ ਗੰਡੇ ਵਾਵਾ ਪਾ ਲਾਂਗੇ।
ਦੇ ਯਾਰ, ਪੱਤਾ ਫੜਾ ਕੇ।
ਚੱਲ ਖੇਡ ਲੈਂਦੇ, ਕੁਛ ਨਹੀਂ ਹੁੰਦਾ, ਫੇਰ ਫੜਾ ਜਾਂਗੇ।
ਬਾਪੂ ਦਾ ਪੱਤਾ ਘਟ ਗਿਆ।
ਬਾਪੂ ਕਿੱਡਾ ਜਵਾਰੀ ਆ, ਬਾਪੂ ਦਾ ਮੈਚ ਆ ਇਦੋਂ ਬਾਅਦ।
ਆਹ ਦੇਖ, ਆਹ ਦੇਖ, ਕੰਨ ਚੱਕਦਾ।
ਹੂੰ, ਜਾ ਕੇ ਦਿਖਾ ਤੂੰ ਫਿਰ, ਖੜ ਜਾ।
ਜਾ ਜਾ, ਭੇਜਦਾ ਤੈਨੂੰ ਮੈਂ। ਚੱਲ ਖੜ ਜਾ ਫਿਰ।
ਦੇਖ ਲਾ, ਪਾਸਾ ਹੀ ਵੱਟ ਲਿਆ, ਐਡਾ ਕਮੀਨਾ ਆ।
ਮੇਰੇ ਖੜੇ ਤੋਂ ਪਰਸੋਂ ਨਿਕਲ ਗਿਆ ਸੀ ਇੱਧਰ ਨੂੰ।
ਮੇਰੀ ਗੱਲ ਸੁਣ, ਸਾਰੇ ਕਹਿ ਰਹੇ ਜੋਤ ਤੇਰੇ ਹੱਥਾਂ ਦਾ ਬਣਿਆ ਹੋਇਆ ਭੜਥਾ ਖਾਣਾ ਆ। ਹੁਣ ਭੜਥਾ ਆਪਾਂ ਚੁੱਲ੍ਹੇ 'ਚ ਬਣਾਉਣਾ ਅੱਜ।
ਤਾਂ ਹੀ ਤਾਂ ਕਿਲੋ ਲਿਆਂਦੇ।
ਪਾਪਾ ਪਲੀਜ਼ ਕਢਾ ਲਿਆ ਉਹ ਬਰਾੜ ਤੋਂ।
ਹਾਂ, ਉਹ ਮੈਂ ਭੇਜ ਦਿੰਦਾ ਉਹਨੂੰ ਬਰਾਤ ਨੂੰ।
ਉਹ ਭੇਜ ਦੇ।
ਬਰਾੜ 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 ਬਣਾਈਏ ਮੰਮੀ ਭੜਥਾ ਫਿਰ ਚੁੱਲ੍ਹੇ 'ਚ ਲਾਉਣੇ ਉਹਨੂੰ।
ਚੱਲ ਅੱਗ ਮਚਾ ਕੇ।
ਹੁਣ ਮੈਂ ਉਹ ਬਣ ਜਾਣ ਲੱਗ ਜੂਗਾ।
ਮੰਮੀ ਨੌ ਪਲਚ ਲੱਥੀ ਤਾਂ ਨਹੀਂ?
ਨਾ।
ਵਧੀਆ ਲੱਗੀ ਹਨਾ। ਚਲ ਕੋਈ ਨਹੀਂ। ਲਓ ਵੀ ਆਪਾਂ ਲੱਗੇ ਬਣਾਉਣ ਭੜਥਾ। ਭੜਥਾ ਬਣਾ ਕੇ ਪਾਵਾਂਗੇ ਭੜਥੂ। ਮੰਮੀ ਨੇ ਚੁੱਲ੍ਹੇ 'ਚ ਅੱਗ ਮਚਾਤੀ ਆ। ਕਲਾਸ ਲਾ ਕੇ ਆਪਾਂ ਆ ਗਏ ਸੀ। ਉਹ ਤੋਂ ਬਾਅਦ ਕਲਾਸ ਲਾਉਣ ਤੋਂ ਬਾਅਦ ਇਹਨਾਂ ਨੂੰ ਪਾਰਟੀ ਕੀਤੀ ਨਹੀਂ ਸੀ। ਪਾਰਟੀ ਕੀ, ਮਾੜਾ ਮੋਟਾ ਜਿਹੜਾ ਖਾਂਦੇ ਹੁੰਦੇ ਇਹ। ਤੇ ਕੱਲ ਲਿਆਉਣਾ ਸੀ, ਕੱਲ ਆਪਾਂ ਲੇਟ ਬਹੁਤ ਹੋ ਗਏ ਸੀ। ਫਿਰ ਅਸੀਂ ਕਿਹਾ ਅੱਜ ਆਪਾਂ ਲੈ ਕੇ ਜਾਵਾਂਗੇ। ਇੱਕ ਪੀਜ਼ਾ ਆਪਾਂ ਇੱਧਰ ਲਿਆਏ ਸੀ, ਇੱਕ ਪੀਜ਼ਾ ਉੱਧਰ ਲਿਆਏ ਸੀ, ਇੱਕ ਪੀਜ਼ਾ ਉੱਧਰ ਦੇਤਾ ਤੇ ਇੱਕ ਪੀਜ਼ਾ ਆਪਾਂ ਘਰੇ ਖਾ ਲਿਆ, ਪਾਪੇ ਉਹਨਾਂ ਨੇ ਖਾ ਲਿਆ।
ਚੱਲ ਹੁਣ ਖੇਡ ਹੁਣ ਇੱਥੇ।
ਤੇ ਮਹਿਕਦੀਪ ਦੀ ਬਰਥਡੇ ਪਾਰਟੀ ਹੋ ਗਈ ਆ ਡਨ। ਹੁਣ ਆਉਣੀ ਆ ਸਾਡੀ ਐਨੀਵਰਸਰੀ।
ਐਨੀਵਰਸਰੀ
ਆ ਦੇਖ ਦੇਖ ਤੇਰਾ ਨਾਂ ਲਿਖਾਇਆ ਮੈਂ।
ਫੇਰ ਹੁਣ
ਖੁਸ਼ ਕਾਤੇ ਹੋਈ ਐ?
ਲਓ ਜੀ, ਭੜਥਾ ਬਣ ਰਿਹਾ ਇੱਥੇ। ਤੇ
ਜਿਹੜੀ ਗੱਲ ਜੇ ਗਲਤ ਹੋਈ ਤੇਰਾ ਵੀ ਭੜਥਾ ਹੀ ਬਣਨਾ ਇਹ ਤੋਂ ਬਾਅਦ।
ਭੜਥੇ ਤੋਂ ਯਾਦ ਆ ਗਈ ਵੀ ਜੇਕਰ ਤੁਸੀਂ ਚਾਹੁੰਦੇ ਹੋ ਵੀ ਬਿਜਲੀ ਦਾ ਬਿੱਲ ਨਾ ਆਵੇ ਤੇ ਤੁਹਾਡਾ ਭੜਥਾ ਨਾ ਬਣੇ, ਸੋਲਰ ਲਵਾਓ, ਵਧੀਆ ਗੱਲ ਹੈ, ਬਹੁਤ ਘੈਂਟ ਹੈ। ਹੁਣ ਮੈਂ ਤੀਜੇ ਬਿੱਲ ਤੋਂ ਬਾਅਦ ਆਪਦਾ ਐਕਸਪੀ ਤੀਜੇ ਕਿ ਚੌਥਾ ਬਿੱਲ ਹੈ ਮੇਰੇ ਖਿਆਲ 'ਚ। ਉੱਦਾਂ ਸਾਡੇ ਲੱਗੇ ਨੂੰ ਤਾਂ ਚਾਰ ਪੰਜ ਮਹੀਨੇ ਹੋ ਗਏ, ਪਰ ਮੈਂ ਸਹੀ ਐਕਸਪੀਰੀਅੰਸ ਬਾਅਦ ਹੁਣ ਅੱਜ ਦੱਸ ਰਿਹਾ। ਅੱਜ ਫੇਰ ਬਿੱਲ ਆਇਆ, ਕਿਉਂਕਿ ਮਹੀਨੇ ਦੇ ਮਹੀਨੇ ਬਿੱਲ ਆ ਰਿਹਾ ਸਾਨੂੰ। ਸਿਰਫ ਅਤੇ ਸਿਰਫ ਉਹਨਾਂ ਨੇ ਜਿਹੜਾ ਪਿਛਲਾ ਬਿੱਲ, ਐਵੇਂ ਕਹਿ ਦਈਏ ਵੀ ਪਿਛਲਾ ਬਿੱਲ ਥੋੜ੍ਹਾ ਜਿਹਾ ਖੜ੍ਹਾ ਆ ਪੈਂਡਿੰਗ, ਅਤੇ ਉਹਦੇ 'ਤੇ ਡੇਢ ਪਰਸੈਂਟ ਇੰਟਰਸਟ ਪਾ ਕੇ ਸੌ ਡੇਢ ਸੌ ਰੁਪਈਆ ਆਇਆ ਉਹੀ। ਬਾਕੀ ਸਾਡਾ ਬਿੱਲ ਜਿਹੜਾ ਹੈਗਾ ਜ਼ੀਰੋ ਜ਼ੀਰੋ ਆਇਆ, ਜ਼ੀਰੋ ਜ਼ੀਰੋ ਹੋ ਗਿਆ। ਹੁਣ ਤੁਸੀਂ ਦੇਖੋ ਵੀ ਸਿਆਲਾਂ ਦੇ ਵਿੱਚ ਕਿੱਡੀ ਕਰੜੀ ਧੁੱਪ ਨਿਕਲਦੀ ਆ, ਅਤੇ ਪਿਛਲੇ ਮਹੀਨੇ ਤਾਂ ਧੁੱਪਾਂ ਨਿਕਲੀਆਂ ਵੀ ਘੱਟ ਆ, ਧੁੰਦ ਧੰਦ ਰਹੀ ਆ, ਹੈ ਨਾ, ਫਿਰ ਵੀ ਸਾਡਾ ਜਿਹੜਾ ਬਿੱਲ ਆ ਉਹ ਜ਼ੀਰੋ ਆਇਆ। ਅਤੇ ਹੁਣ ਤਾਂ ਗਾਂਹ ਗਰਮੀਆਂ 'ਚ ਤਾਂ ਧੁੱਪਾਂ ਕਰੜੀਆਂ ਨਿਕਲਣੀਆਂ, ਅਤੇ ਉਦੋਂ ਤਾਂ ਜਿਹੜਾ ਆ ਸੋਲਰ ਵਧੀਆ ਚੱਲੂਗਾ, ਵੱਧ ਯੂਨਿਟਾਂ ਪ੍ਰੋਡਿਊਸ ਕਰੂਗਾ, ਹੈ ਨਾ। ਸੋ ਮੈਂ ਇਹ ਕਹਿ ਸਕਦਾ ਵੀ ਸੋਲਰ ਵਾਲਾ ਡਿਸੀਜ਼ਨ ਸਾਡਾ ਹੰਡਰਡ ਪਰਸੈਂਟ ਜਿਹੜਾ ਆ ਰਾਈਟ ਸੀਗਾ। ਔਰ ਮੈਨੂੰ ਇਹ ਲੱਗਦਾ ਸੀਗਾ ਵੀ ਵੀ ਸ਼ਾਇਦ ਮਹੀਨੇ ਦੀ ਮਹੀਨੇ ਬਿੱਲ ਆਉਂਦਾ ਅਤੇ ਸ਼ਾਇਦ ਖਣੀ ਯਾਰ ਵੀ ਸਾਡੀਆਂ ਯੂਨਿਟਾਂ ਉਨੀਆਂ ਬਣਿਆ ਨਹੀਂ ਕਰਨੀਆਂ ਅਤੇ ਵੀ ਬਿੱਲ ਆ ਜਾ ਕਰਨਾ ਫਿਰ ਸਾਨੂੰ ਅਤੇ ਕੋਈ ਫਾਇਦਾ ਜਿਹਾ ਨਹੀਂ ਹੋਣਾ। ਬਟ ਮੇਰਾ ਜਿਹੜਾ ਆ
ਅਸੀਂ ਪਹਿਲਾਂ ਤਾਂ ਨਹੀਂ ਦੱਸਿਆ ਜਾਂ ਕਲੀਅਰ ਕੀਤਾ ਕਿਉਂਕਿ ਹਜੇ ਸਾਨੂੰ ਵੀ ਇੰਨਾ ਖਾਸ ਪਤਾ ਨਹੀਂ ਸੀ।
ਹਾਂ, ਕਿਉਂਕਿ ਜਿਹੜਾ ਆਪਦਾ ਤਜਰਬਾ ਹੁੰਦਾ ਨਿੱਜੀ, ਹੈ ਨਾ, ਉਹ ਗੱਲ ਹੁੰਦੀ ਹੋਰ।
ਐਵੇਂ ਅਸੀਂ ਤੁਹਾਨੂੰ ਦੱਸਦੇ ਜੀ, ਕੋਈ ਸਾਨੂੰ ਪਤਾ ਨਹੀਂ ਗੱਲ, ਅਸੀਂ ਤੁਹਾਨੂੰ ਦੱਸਦੇ ਆ।
ਹੂੰ
ਸਾਡਾ ਵੀ ਦੋ ਲੱਖ ਰੁਪਏ ਵਾਂਗੂ ਲਵਾ ਦਈਏ ਤੇ ਮੁੜ ਕੇ ਫਾਇਦਾ ਕੋਈ ਨਾ ਨਿਕਲੇ, ਫਿਰ ਤੁਸੀਂ ਗਾਲਾਂ ਕੱਢਣੀਆਂ ਸੀ ਸਾਨੂੰ।
ਹਾਂ, ਨਹੀਂ ਮਤਲਬ ਬਹੁਤ ਜ਼ਿਆਦਾ ਜਿਹੜਾ ਕੰਮ ਸੁੱਧ ਹੋ ਗਏ ਐਤਕੀ ਗਰਮੀ ਦੇ ਵਿੱਚ। ਹੁਣ ਸਾਡੇ ਲਾਈਟ ਲੂਟ ਨਾ ਘਟਣ ਵਾਲਾ ਕੰਮ।
ਐਤਕੀ ਤਾਂ ਨਜ਼ਾਰੇ ਧਾਰੇ ਆ, ਵਧੀਆ ਚੜਿਆ ਸਾਡਾ ਸਾਲ।
ਹੂੰ
ਸਾਡੇ ਸੋਲਰ ਵੀ ਲੱਗ ਗਿਆ ਪਿਛਲੇ ਸਾਲ, ਸਾਡੇ ਨਵਾਂ ਟਰਾਂਸਫਾਰਮ ਵੀ ਰੱਖਿਆ ਗਿਆ।
ਹੂੰ
ਸਾਡਾ ਕੱਲਿਆਂ ਦਾ ਹੀ ਆ ਹੁਣ, ਉੱਥੇ ਕਿਸੇ ਦੀ ਤਾਰ ਨਹੀਂ, ਕੋਈ ਕੁਛ ਨਹੀਂ। ਪਿਛਲੇ ਸਾਲ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ, ਲਾਈਟ ਤਾਂ ਚੱਲ ਜਿਹੜੀ ਜਾਂਦੀ ਜਾਂਦੀ ਸੀ, ਉਹਦਾ ਵੀ ਹੱਲ ਕਰ ਦਿੱਤਾ। ਮੈਂ ਕਿਤੇ ਮੈਨੂੰ ਡਬਲ ਬੈਟਰਾ ਰਖਾਤਾ ਸੀ। ਜਿਹੜੀ ਸਾਨੂੰ ਮੇਨ ਪ੍ਰੋਬਲਮ ਆਉਂਦੀ ਸੀ,
ਪਰ ਮੇਨ ਜਦੋਂ ਲਾਈਟ ਹੁੰਦੀ ਵੀ ਸੀ ਨਾ, ਉਹਦੇ ਨਾਲ ਕੀ ਪ੍ਰੋਬਲਮ ਸੀਗੀ, ਬਿਜਲੀ ਘੱਟ ਜਾਂਦੀ ਸੀ ਔਰ
ਬਿਜਲੀ ਬਹੁਤ ਘੱਟ ਸੀ। ਪਾਪੇ ਉਹਨਾਂ ਦਾ ਏਸੀ ਬਾਹਰ ਤਾਂ ਜਦੋਂ ਸੀਗਾ ਜਮਾ ਹੀ ਨਹੀਂ ਚੱਲਦਾ ਸੀ।
ਉਹ ਚੱਲਦਾ ਹੀ ਨਹੀਂ ਸੀਗਾ।
ਫਿਰ ਅਸੀਂ ਉਹਨਾਂ ਨੂੰ ਅਸੀਂ ਆਹ ਵਾਲਾ ਜਿਹੜਾ ਏਸੀ ਪਟਾ ਕੇ ਅੰਦਰ ਲਾਤਾ, ਥੋੜਾ ਜਿਹਾ ਫਰਕ ਪਿਆ ਸੀਗਾ, ਬਟ ਫਿਰ ਵੀ ਇੰਨਾ ਨਹੀਂ ਪਿਆ। ਪਰ ਆ ਜਿਹੜਾ ਟਰਾਂਸਫਾਰਮ ਲੱਗਾ ਆ ਹੁਣ ਐਤਕੀ, ਤੁਹਾਨੂੰ ਦੱਸਾਂਗੇ, ਨਜ਼ਾਰੇ ਆਉਂਦੇ ਬਹੁਤ।
ਹੁਣ ਹੁਣ ਤਾਂ ਆਪਦਾ ਹੀ ਹੋ ਗਿਆ ਕੰਮ। ਹੂੰ ਬਣਾਉਣ ਲੱਗੀ ਸੀ ਭੁੜਥਾ ਬੈਂਗਣਾ ਦਾ ਤੇ ਆਪਦਾ ਹੀ ਬਣ ਗਿਆ।
ਹਾਏ
ਓ ਮਾਈ ਗੋਡ,
ਉਂਗਲ ਉਂਗਲ ਮਚਾ ਲਈ।
ਹਾਏ ਮੇਰੀ ਚਾਚੀ ਦੀ ਉਂਗਲ ਮੱਚ ਗਈ। ਆ ਗਈ ਮੈਂ
ਹਾਏ,
ਹੂੰ
ਦਵਾਈ
ਬਾਹਲੀ ਜੋ ਆ ਸਾਰੀ ਬਾਪਾ ਇੱਥੇ ਤੱਕ ਆਹ ਗੂਠਾ।
ਕਿੰਨੇ ਕੁ ਬਚ ਗਏ?
ਆਪ ਹੀ ਡੱਬਾ ਰੱਖ ਕੇ ਤੇ ਮੁੜ ਕੇ ਤੱਤੇ ਨੂੰ ਹੱਥ ਪਾ ਲਿਆ।
ਕੀ ਹੋ ਗਿਆ? ਹਾਂ, ਹੈਲੋ।
ਕਿਹੜਾ ਡੱਬਾ ਰੱਖਿਆ ਸੀ?
ਉਹ ਜਿਹੜਾ ਜੀਤਵਾਲ ਤੋਂ ਮੁੜੇਗਾ ਤਾਂ ਪਚਾਨਵੇਂ ਪਊਗਾ,
ਘਿਓ ਵਾਲਾ,
ਬਣ ਗਈ ਡੱਬਾ ਕਿਹੜਾ ਆਹ?
ਤੇ ਜੇ ਉਹ ਦੂਰੇ ਤੋਂ ਇੱਕ ਮੁੜਦੀ ਹੈ ਸਿੱਧੀ, ਉਹਦੇ ਤੇ ਬਾਨਵੇਂ
ਆਹੋ, ਘਿਓ ਵਾਲਾ ਮੰਮੀ।
ਘਿਓ ਵਾਲਾ ਰੱਖਿਆ ਸੀਗਾ।
ਪਊਗਾ।
ਓਹੋ,
ਚਲੋ ਲਿਆ ਫੜ
ਹਾਂ,
ਜਾਂ ਟੰਮ ਭਾਂਡਾ ਲਿਆ ਅੰਦਰੋਂ ਚੱਕ ਕੇ,
ਬਣ ਗਈ ਹੋਣੀ ਹੈ।
ਟਾਂਬਾ ਲਿਆ, ਟਾਂਬਾ ਲਿਆ ਵਾ।
ਇਹ ਮੋਗੇ ਤੋਂ ਟੱਪ ਕੇ
ਜਾਂ ਟਾਂਬਾ ਲਿਆ ਚੱਕ ਕੇ।
ਹਾਏ, ਮੱਚਦੀ ਬਹੁਤ ਇਹ ਤਾਂ।
ਬੁੱਗੀਪੁਰਾ ਚੌਕ ਟੱਪ ਕੇ ਸਿੱਧਾ ਜਗਰਾਵਾਂ ਰੋਡ ਤੇ।
ਇਹ ਤਾਂ ਬਈ ਰੋਟੀ ਖਾਣ ਲੱਗ ਗਏ ਤੇ ਤਕਦੀਰ ਨੂੰ ਨਾ ਮੈਂ ਪਹਿਲਾਂ ਰੋਟੀ ਖਵਾਤੀ ਸੀਗੀ ਤੇ ਰੋਟੀ ਰਾਟੀ ਖਾ ਕੇ ਤੇ ਇਹਨੂੰ ਨੀਂਦ ਅੱਜ ਦਿਨੇ ਸੁੱਤੀ ਨਹੀਂ ਜਮਾਂ ਹੀ, ਤੇ ਆਪ ਹੀ ਇਹਨੂੰ ਐਂ ਨੀਂਦ ਆ ਗਈ ਕਿਤੇ ਕਾਰਟੂਨ ਵੇਂਦੀ ਵੇਂਦੀ ਨੂੰ।
ਨਹੀਂ ਇੱਥੇ ਹੀ ਚ ਨੀ ਮਿੱਠੂ ਜੀ, ਦੇਖੀ ਗੁੱਡੀਆਂ ਤੇ ਸੌਂ ਗਈ।
ਇਹ ਖੇਡਦੀ ਸੀ ਇਹਨਾਂ ਨਾਲ, ਇਹਨਾਂ ਦੀ ਚੈੱਕਅਪ ਕਰਦੀ ਸੀ ਗੁੱਡੀਆਂ ਦਾ, ਫਿਰ ਇਹਨੂੰ ਕਿਤੇ ਐਂ ਨੀਂਦ ਆ ਗਈ ਤੇ ਐਂ ਸੌਂ ਗਈ।
ਹੂੰ ਨੀ ਪੋਪਲ ਜੀ, ਚੱਲ ਇਹਨੂੰ ਪਾਵਾਂ ਸਿੱਧੀ ਕਰਕੇ ਨਾ,
ਹਾਂ, ਪਾ ਦੇ ਉਧਰ ਨਾਲੇ ਤੇ ਨਾਲੇ ਇਹਦਾ ਦੁੱਧ ਦੱਧ ਲਿਆਉਣੇ ਆ।
ਨਾਲੇ ਡਾਈਪਰ ਚੇਂਜ ਕਰਦੇ ਆ।
ਲੋ ਵੀ ਪਾਪੇ ਦੇ ਲਿਆਂਦੇ ਭਾਂਡੇ ਦੀ ਤਾਰੀਫ ਹੋ ਰਹੀ ਸੀ ਇੱਥੇ, ਤੇ ਕੱਲ ਨੂੰ ਮੈਂ ਵੀ ਤਾਰੀਫ ਖੱਟਣ ਲਈ ਉਹ ਭਾਂਡਾ ਲੈ ਕੇ ਜਾਣਾ ਪਿੱਤਲ ਦਾ, ਕਲੀ ਕਰਾ ਕੇ ਲਿਆਵਾਂਗੇ।
ਬਾਹਲਾ ਸੋਹਣਾ ਲੱਗਾ ਮੈਨੂੰ ਤਾਂ, ਨਿੱਕੂ ਜਿਹਾ। ਦੇਖ
ਹਾਂ,
ਉਹਦੇ ਕਾਲਾ ਭੁੱਲ ਗਿਆ, ਮੈਂ ਕਾਲੇ ਨੂੰ
ਪਾਪਾ ਚੇਂਜ ਤਾਂ ਕਰ
ਪਰ ਮਹਿੰਗਾ ਦੇਖ ਪਿੱਤਲ ਕਿੰਨਾ ਹਨਾ ਮੰਮੀ।
ਆਖੀ ਜਾਂਦੀ ਸੀ। ਹੈਂ, ਪਰ ਮੇਰੀ ਰੀਸ ਆਈ ਸੀ।
ਇਸ ਹਿਸਾਬ ਨਾਲ ਤਾਂ ਤੇਰੇ ਵਾਲੇ ਭਾਂਡੇ ਬਹੁਤ ਮਹਿੰਗੇ ਹੋਣੇ ਆ।
ਮੈਂ ਆਖੀ ਮੇਰੀ ਜਾਏ ਸੀ, ਮੈਂ ਜੇ ਲਿਆਂਦਾ ਤਾਂ ਹੁਣ ਪਿੱਤਲ ਦਾ ਹੀ ਲਿਆਵਾਂ ਦੋਨੇ ਪਿੱਤਲ।
ਹੈਂ, ਤੇਰੇ ਤੇਰੇ ਵਾਲੇ ਭਾਂਡੇ ਤਾਂ ਬਹੁਤ ਮਹਿੰਗੇ ਹੋਣੇ ਆ ਫਿਰ, ਪਿੱਤਲ ਪੁਰਾਣਾ
ਕਿਵੇਂ ਪੁਰਾਣਾ ਤਾਂ ਅੱਧ ਮੁੱਲ ਚ ਲੈਂਦੇ ਆ ਨਵਾਂ ਨਾਲੋਂ। ਅੱਧ ਹੂੰ
ਲੈਂਦੇ ਨਹੀਂ ਉਹ ਰੇਟ, ਪਰ ਆਪਾਂ ਕਿਹੜਾ ਵੇਚਣੇ ਆ,
ਆਹੋ,
ਆਪਾਂ ਤਾਂ ਰੱਖਣੇ ਹੀ ਆ।
ਸਾਂਭ ਕੇ ਰੱਖੂੰਗੀ,
ਕੀ ਦੋ ਢਾਈ ਸੌ ਦੇ ਭਾਂਡੇ ਵਿਕਣਗੇ ਉਹ?
ਨਿਸ਼ਾਨੀ ਤਾਂ ਰੱਖੂੰਗੀ ਆਪਣੀ ਸੱਸ ਦੀ।
ਹੈਂ,
ਹੈ ਮੰਮੀ, ਸੱਸ ਦੀ ਨਿਸ਼ਾਨੀ।
ਨਾ ਹਾਂ, ਸਾਲ ਪਏ ਐ ਉਹ ਚਾਰ ਪੰਜ ਸਾਲ ਸੀਗੇ।
ਸੱਸ ਮੇਰੀ ਦੀ ਇੱਕ ਉਹ ਵੀ ਆ ਟੋਕਣੀ, ਮੇਰੇ
ਟੋਕਣੀ ਆ ਉਹ।
ਪਿੱਤਲ ਤਾਂ ਪਿੱਤਲ ਤਾਂ ਨਹੀਂ, ਪਿੱਤਲ ਤਾਂ ਕਹਿੰਦੇ ਰੱਖਣਾ ਉਹ ਆ, ਚੰਗਾ ਹੁੰਦਾ ਭਾਂਡੇ ਪਿੱਤਲ ਦੇ।
ਪੈਰ ਚ ਲੱਗੀ ਇੱਕ ਵਾਰੀ ਉਹ ਟੋਕਣੀ।
ਆ ਤਾਈਆਂ ਤਾਂ ਉਹਦਾ ਬਾਬਾ ਡੇਰੇ ਵਾਲਾ ਨਾ ਭਾਈ ਪਿੱਤਲ ਦੇ ਚ ਪਾਪਾ ਕਰਿਆ, ਉਹ ਵੀ ਲਿਆ ਜਾਊਂਗਾ। ਉਦੋਂ ਛੇ ਸੌ ਦਾ ਆਹ ਆਇਆ ਸੀ, ਇੰਨਾ ਫਰਕ ਪੈ ਗਿਆ।
ਮੰਮੀ, ਆ ਤੁਹਾਡਾ ਦੁੱਧ ਚ ਪਾ ਦਾਂ ਮਿੱਠਾ ਮੁੱਠਾ
ਹੂੰ ਹੁਣ ਛੇ ਸੌ ਦਾ ਹੈ।
ਕਿਹੜੇ ਚ?
ਇਹਦੇ ਚ?
ਇਹ ਤਾਂ ਤੂੰ ਪਾ ਦੇ, ਉਹ ਸਾਡਾ ਤਾਂ ਪੀਣ ਵਾਲਾ ਆ ਰਾਤ ਵਾਲਾ ਪਿਆ, ਮੈਂ ਤਾਂ ਇਹਦੇ ਚ ਵਾਲਾ ਦੇ ਦੂੰਗੀ ਆਵੇ।
ਇਹ ਤਾਂ ਦਹੀਂ।
ਹੁਣ ਕੀ ਕਰਨ ਲੱਗੀ ਆ? ਸਟਿੱਕਰ ਜੇ ਬਣਾ ਕੇ।
ਕਿੱਥੋਂ ਦੀ ਫਾਈਲ ਲਾਉਣ ਲੱਗੀ?
ਕੈਨੇਡਾ ਦੀ।
ਉਹ ਫਾਈਲ ਤਿਆਰ ਕਰਨ ਲੱਗੀ ਹੈ ਬਈ ਜੋਤ। ਆਹ ਲਾਉਣ ਲੱਗੇ ਹਾਂ ਅਸੀਂ ਐਮਬੈਸੀ ਦੇ ਵਿੱਚ। ਸਕੈਲਪਰ ਕੀ ਆ ਹੁੰਦਾ ਆਪਰੇਸ਼ਨ ਯਾਰ। ਜੇ ਜੋਤ ਉਹਨੇ ਉੱਠਣਾ ਨਾ, ਉਹਨੇ ਉੱਠ ਹੀ ਜਾਣਾ।
ਲਹੂ ਪੀਣਾ ਸੀ ਮੇਰਾ ਤੂੰ।
ਝਾਕੀ ਤਾਂ ਜਾਂਦਾ ਕਾਕਾ ਤਾਂ ਉੱਠ ਵੀ ਗਿਆ। ਸਹੁਰਿਆਂ ਨੂੰ ਐ ਕਰੀ ਜਾਂਦੀ, ਹੌਲੀ ਬੋਲੋ, ਕੁੜੀ ਉੱਠ ਗਈ ਤਾਂ ਇਹੋ ਜਿਹੀ ਜੋ ਹੋ ਜੂ, ਤੇ ਕੁੜੀ ਤਾਂ ਉੱਠੀ ਬੈਠੀ ਹੈ ਹਨਾ। ਚੱਲ ਹੁਣ ਆ ਗਈ ਤਕਦੀਰ, ਹੁਣ ਪਾਉ ਖਲਾਰੇ।
ਮੈਂ ਆਪਣਾ ਕੰਮ ਕੀ ਵੀ ਕਰਨਾ ਸੀ।
ਕੰਮ ਕੀ ਕੰਮ ਕਰ ਲੈ, ਕੰਮ ਤੋਂ ਤੈਨੂੰ ਕੌਣ ਰੋਕਦਾ?
ਹਾਏ, ਹੁਣ ਇਹਨੇ ਬਾਰਾਂ ਦੋ ਵਜੇ ਤੱਕ ਨਹੀਂ ਸੌਣਾ।
ਬਾਰਾਂ ਦੋ ਦੋ ਨਹੀਂ ਹੁਣ ਜੋਤ, ਇਹ ਵੀਹ ਮਿੰਟ ਸੁੱਤੀ ਹੈ ਸਾਰੇ, ਇਹ ਉਹਦੀ ਸੌ ਜਾਣਾ ਵੇਖੀ ਤੇ। ਉਹ ਦੇਖ ਹੋ ਗਿਆ ਤਿਆਰ ਅਸਲ।
ਮੈਨੂੰ ਪਤਾ ਮੰਮ ਕਰ ਲੈਂਦੇ ਮੰਮਾ ਨੂੰ, ਠੀਕ ਆ? ਤੂੰ ਉੱਠ ਗਿਆ ਸੀ? ਜੇ ਇਹਨੇ ਪੱਟੀ ਨਾ ਕੀਤੀ ਹੁੰਦੀ ਫਿਰ ਇਹਨੇ ਸੁੱਤੀ ਰਹਿਣਾ ਸੀ।
ਹੂੰ
ਛੁੰਗਰਾ ਜਿਹਾ ਉੱਠ ਗਿਆ।
ਚੱਲ ਕੋਈ ਨਹੀਂ, ਇਹ ਜਿੰਨੀ ਜਲਦੀ ਉੱਠੀ ਹੈ ਨਾ ਹੁਣ, ਇਹ ਉਨੀ ਛੇਤੀ ਸੌਂਗੀ। ਥੋੜਾ ਚਿਰ ਸੁੱਤੀ ਹੈ।
ਤੂੰ ਮੈਨੂੰ ਆ ਕੱਟ ਕੱਟ ਕੇ ਦਊਂਗਾ? ਮੇਰੇ ਤਾਂ ਹੱਥ ਦੁਖਦਾ।
ਕੱਟ ਦਿੰਨਾ
ਉਹਨੇ ਬਰੋਡ ਨੇ ਜ਼ਿਆਦੇ ਨੀ ਨਾਲ ਨਾਲ ਜੋੜ ਦਿੱਤੇ।
ਤੇ ਕੋਈ ਨਹੀਂ ਜੀ, ਪੀਸ ਕੱਟ ਦਿੰਨਾ ਉਹਨੇ ਉਹਨੇ ਐ ਵੱਧ ਕੇ ਫਾਇਦਾ ਹੀ ਹੋਇਆ ਤਾਂ ਪੰਜ ਦਸ ਰੁਪਈਆਂ 'ਚ ਨਿਕਲ ਕੇ। ਨਹੀਂ, ਇਹ ਚੌਵੀ ਪੇਜ ਸੀ, ਕਲਰ ਫੋਟੋ ਵੇਖ ਲਾ, ਚੌਵੀ ਤੀ ਆ, ਪਝੱਤਰ ਰੁਪਈਆਂ 'ਚ ਨਿਕਲਣੇ ਆ।
ਫੇਰ ਕੀ ਆ, ਫੇਰ ਮੈਨੂੰ ਸੌਖਾ ਤਾਂ ਹੁੰਦਾ ਲਾਉਣ ਨੂੰ।
ਤੇ ਕੰਮ ਤੂੰ ਸਿੱਖਣ ਲੱਗੀ ਤੇ ਕੰਮ ਸਾਨੂੰ ਲਾਈ ਬੈਠੀ ਆਂ ਤੂੰ।
ਫਿਰ ਘਰ ਵਾਲੇ ਦਾ ਇਹੀ ਫਾਇਦਾ ਹੁੰਦਾ ਹੈ, ਹਰੇਕ ਜਗ੍ਹਾ ਤੇ ਸਾਥ ਦੇਣ ਵਾਲੇ ਘਰ ਵਾਲਾ ਹੁੰਦਾ।
ਇਹ ਕੀ ਘਰ ਵਾਲੇ ਦਾ ਫਾਇਦਾ ਮਤਲਬ? ਹੂੰ
ਸੋਹਣੀ ਸੋਹਣੀ ਬਣਾਉਣੀ ਆ ਫਾਈਲ।
ਹੂੰ
ਹੂੰ ਕੀ
ਲੈਣਾ ਤਾਂ ਟੇਢੀਆਂ ਮਾਰਤੀਆਂ, ਬਣਾਉਣੀ ਨੇ ਸੋਹਣੀ ਫਾਈਲ।
ਟੇਢੀਆਂ ਕਿੱਥੇ ਆ?
ਲੈ ਇੱਕ ਪਾਸੇ ਡੱਬਾ ਵੱਧ ਚੌੜਾ, ਇੱਕ ਪਾਸੇ ਉਹ ਆ।
ਸਕੇਲ ਨਹੀਂ ਹੈਗਾ ਮੇਰੇ ਕੋਲੇ।
ਬਸ ਕਰ, ਰਹਿਣ ਦੇ, ਛੱਡ ਪਰੇ। ਤੁਹਾਨੂੰ ਸੱਚ ਹੁਣ ਇੱਕ ਚੀਜ਼ ਦਿਖਾਉਣ ਲੱਗੇ ਆ ਵੀ ਸਾਨੂੰ ਵੀ ਨਹੀਂ ਪਤਾ ਸੀਗਾ, ਸਾਨੂੰ ਵੀ ਬਲੌਗ ਦੇਖ ਕੇ ਪਤਾ ਲੱਗਿਆ
ਹਾਂ,
ਵੀ ਜੀਜੂ ਨੇ ਸਰਪ੍ਰਾਈਜ਼ ਦਿੱਤਾ।
ਸਾਡੇ ਪਿਆਰੇ
ਅੱਜ ਨਾਲੇ ਫੋਨ ਤੇ ਗੱਲ ਹੋਈ ਹੈ ਵੀ ਇਹ ਦੱਸਿਆ ਨਹੀਂ।
ਹਾਂ ਸਰਪ੍ਰਾਈਜ਼ ਨੇ ਸਰਪ੍ਰਾਈਜ਼ ਦੱਸੇ ਵੀ
ਹਾਂ, ਕੱਲ੍ਹ ਤਾਂ ਕਹਿੰਦੇ ਵੀ ਉਹਨਾਂ ਨੇ ਵਲੌਗ 'ਚ ਦੱਸਿਆ ਵੀ ਹਨੇਰਾ ਹੋ ਗਿਆ ਸੀ ਜ਼ਿਆਦਾ ਉਹਨਾਂ ਨੂੰ, ਅਤੇ ਉਹਨਾਂ ਨੇ ਮੇਰਾ ਬਰਥਡੇ ਦਾ ਕੇਕ ਕੱਟਿਆ ਉੱਥੇ ਮਾਸੜ ਹੋਰਾਂ ਨੇ, ਸਾਰਿਆਂ ਨੇ, ਮਾਸੀ ਹੋਰਾਂ ਨੇ, ਅਤੇ ਸਾਰਿਆਂ ਦਾ ਬਹੁਤ ਬਹੁਤ thank you.
ਹੂੰ
ਅਤੇ
Mehakdeep ਦਾ ਕੇਕ ਕੱਟਣ ਲਈ, ਮਹਿਕਦੀਪ ਨੂੰ ਇੰਨਾ ਸਪੈਸ਼ਲ ਫੀਲ ਕਰਾਉਣ ਲਈ, ਤੁਸੀਂ ਬਾਹਰ ਰਹਿ ਕੇ ਵੀ ਸਾਡੇ ਬਾਰੇ ਸੋਚਿਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਤੁਸੀਂ ਮਹਿਕਦੀਪ ਦਾ ਕੇਕ ਕੱਟਿਆ।
ਹੂੰ ਵਧੀਆ ਲੱਗਿਆ।
Thank you so ਮੱਚ ਵੀਰੇ ਤੇ ਵੀਰੇ ਦੀ ਸਾਰੀ ਫੈਮਿਲੀ ਨੂੰ ਤੇ ਦੀਦੀ ਨੂੰ।
ਹੂੰ
ਹਾਂ,
ਕੀ ਹੈ? ਮੈਂ ਕਿਤੇ ਹੋਰ ਸਪੀਚ ਦੇਣ ਲੱਗੀ ਤੂੰ ਥੋੜੀ।
ਨਹੀਂ ਨਹੀਂ, ਕਲਿੱਪ ਦਿਖਾ ਹੋਏ ਇੱਥੇ ਕੇਕ ਕੱਟਿਆ ਆਪਣਾ।
ਆਹੋ, ਇੱਕ ਮਿੰਟ ਹਾਂਜੀ, ਚਲੋ ਲੱਗਾ ਆ।
ਟ੍ਰਿਪ ਕੱਢਦਾ ਹੀ ਰਹਿਣਾ ਬਹੁਤ ਆ ਜਾ ਕੇ।
ਲਓ ਜੀ, ਆ ਗਿਆ ਕੇਕ।
To you. ਸਾਡੇ ਮੈਂ
ਲੈ ਮਾਸੀ ਪੂਰੀ ਤਿਆਰੀ ਕਰੀ ਜਾਂਦੀ ਲੈ।
Thank you ਮਾਸੀ ਜੀ। ਮਾਸੀ ਜੀ ਦਾ ਕੱਲ ਮੈਸੇਜ ਵੀ ਆਇਆ ਸੀ ਵਧਾਈਆਂ ਦਾ।
ਹੂੰ
ਕੇਕ ਮੰਗਾਇਆ ਸੀ ਤਾਂ ਹੁਣ ਮਹਿਕਦੀਪ ਦੇ ਬਰਥਡੇ ਦਾ ਕੇਕ ਅਸੀਂ ਇੱਥੇ ਕੱਟੀਏ।
ਵੀ are so blessed ਕਿ ਸਾਨੂੰ ਇੰਨੇ ਵਧੀਆ ਰਿਸ਼ਤੇਦਾਰ ਮਿਲੇ ਆ।
ਉਹ ਤਾਂ ਹੁਣ ਸੌਂ ਗਏ ਹੁਣ, ਉਹਨਾਂ ਦਾ ਵੀਡੀਓ ਕਾਲ ਲਾ ਨਹੀਂ ਸਕਦੇ, ਨਹੀਂ ਤਾਂ ਚਲੋ ਉਹਨਾਂ ਨੂੰ ਵੀਡੀਓ ਕਾਲ ਲਾ ਲੈਂਦੇ, ਬਟ।
ਨਾ ਜੀ, ਇਹ ਫਿਰ ਲੇਟ ਹੋ ਗਏ ਹੋਣੇ ਜ਼ਿਆਦੇ ਹਨਾ। ਤੇ ਚਲੋ ਬਾਕੀ ਤੁਸੀਂ ਬਾਈ ਹੁਣਾਂ ਦਾ ਬਲੌਗ ਦੇਖ ਲਿਓ, ਚੈੱਕ ਕਰ ਲਿਓ ਸਾਰਾ, ਉਹਦੇ ਵਿੱਚ ਦੇਖ ਲਿਓ ਕਿਉਂਕਿ ਬਾਕੀ ਬਈ ਮਿਲਦੇ ਹਾਂ ਆਪਾਂ ਹੁਣ ਨਵੇਂ ਬਲੌਗ ਦੇ ਨਾਲ। ਹੁਣ ਜੋਤ ਇੱਥੇ ਆਪਦਾ ਕੰਮ ਕਰੀ ਜਾਂਦੀ ਆ, ਤੇ ਬਾਕੀ ਜਿਹੜਾ ਜਿਹੜੀ ਚੀਜ਼ ਜੋਤ ਨੇ ਦੁਪਹਿਰੇ ਪੁੱਛੀ ਸੀ ਉਹ ਜ਼ਰੂਰ ਦੱਸ ਦਿਓ ਕਮੈਂਟ ਕਰਕੇ। ਜੇ ਕੋਈ ਸਿੱਖਣਾ ਚਾਹੁੰਦਾ ਤਾਂ ਫਿਰ ਉਹਦੇ ਲਈ ਆਪਾਂ ਜੋਤ ਨੂੰ ਇੱਕ ਨਵਾਂ ਚੈਨਲ ਜਿਹੜਾ ਖੋਲ ਦੇਵਾਂਗੇ, ਔਰ ਜੋਤ ਮਤਲਬ ਆਪਦੇ ਜਿਹੜਾ
ਨਵਾਂ ਚੈਨਲ ਉਹਦੇ ਚ ਆਪਾਂ ਮੈਂ ਤੁਹਾਨੂੰ ਮਤਲਬ ਜੋ ਜੋ ਮੈਂ ਸਿੱਖ ਰਹੀ ਹਾਂ ਆਪਾਂ ਤੁਹਾਨੂੰ ਸਿਖਾਵਾਂਗੇ,
ਫ੍ਰੀ ਆਫ ਕਾਸਟ ਜਿਹੜਾ ਆ ਵੀਡੀਓਜ਼ ਦੇ ਥਰੂ ਸਿਖਾ ਦੂਗੀ, ਠੀਕ ਆ।
ਕਿਉਂਕਿ ਬਹੁਤ ਜਾਣੇ ਹੁੰਦੇ ਆ ਜਿਹੜੇ ਅਫੋਰਡ ਨਹੀਂ ਕਰ ਸਕਦੇ ਹਨਾ, ਵੀ ਫੀਸ ਨਹੀਂ ਪੇ ਕਰ ਸਕਦੇ, ਤਾਂ ਆਪਾਂ ਸੋਚਿਆ ਵੀ ਚਲੋ ਆਪਾਂ ਉਹਨਾਂ ਦੀ ਹੈਲਪ ਕਰ ਦਾਂਗੇ ਤੇ ਨਾਲੇ ਮੇਰੀ ਵੀ ਪ੍ਰੈਕਟਿਸ ਹੋ ਜੂਗੀ ਨਾਲੇ।
ਹਾਂ ਮਤਲਬ ਹਾਂ ਬਾਕੀ ਇਹਦਾ ਇਹ ਹੁੰਦਾ ਕਿ ਦੇਖੋ ਜੋਤ ਨੇ ਤਾਂ ਚਲੋ ਆਪਦੀ ਪ੍ਰੈਕਟਿਸ ਕਰਨੀ ਕਰਨੀ ਆ ਨਾ, ਬਟ ਕਈ ਵਾਰੀ ਕੋਈ ਹੁੰਦਾ ਜਿਹਨੇ ਸਿੱਖਣਾ ਚਾਹੁੰਦਾ ਹੁੰਦਾ ਬਟ ਅਫੋਰਡ ਨਹੀਂ ਕਰ ਸਕਦਾ, ਠੀਕ ਹੈ।
ਹੂੰ ਸਿੱਖਣਾ ਚਾਹੁੰਦਾ ਹੁੰਦਾ ਆ ਪਰ ਹਾਂ
ਉਹਦਾ ਇਹ ਆ ਵੀ ਫਾਇਦਾ ਵੀ ਚਲੋ ਵੀ ਸਿੱਖ ਕੇ ਹੈ ਨਾ ਕੋਈ ਆਪਦਾ ਇਹਦਾ ਇਹ ਆਉਣ ਵਾਲੇ ਟਾਈਮ 'ਚ ਵਧੀਆ ਕੰਮ ਆ ਹੈ ਨਾ, ਵੀ ਕੋਈ ਆਪਦਾ ਵਧੀਆ ਰੋਟੀ ਪੈ ਸਕਦਾ, ਸਿੱਧੀ ਜਿਹੀ ਗੱਲ ਹੈ ਨਾ। ਆਪਾਂ ਤਾਂ ਕੌਣ ਹੁੰਦੇ ਪਰ ਮਹਾਰਾਜ ਜੀ ਆ, ਅਤੇ ਪਰ ਜੇ ਕੋਈ ਸਿੱਖਣਾ ਚਾਹੁੰਦਾ ਹੈ ਨਾ, ਵਧੀਆ ਗੱਲ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਆਪਾਂ ਜੋਤ ਨੂੰ ਇੱਕ ਚੈਨਲ ਆ ਜਿਹੜਾ ਉਹ ਸਪੈਸ਼ਲ ਖੋਲ੍ਹ ਦੇਵਾਂਗੇ ਇਹਦੇ ਲਈ, ਅਤੇ ਫਿਰ ਜੋਤ ਘਰੇ ਬੈਠ ਕੇ ਤੁਹਾਨੂੰ ਜਿਹੜਾ ਆ ਇਹ ਚੀਜ਼ ਦੀ ਗਾਈਡੈਂਸ।
ਦੇ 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 ਕਰੂਗੀ।
ਹਾਂ ਅਤੇ ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਨਵੇਂ ਬਲੌਗ ਦੇ ਨਾਲ। ਮੇਰੀ ਵੀ ਲੱਤ ਸੌਂ ਗਈ ਆ। Bye bye, good night.